ਇੱਕ ਸੰਤ ਹੈ, ਸੰਤਾਂ ਦੀ ਕੋਈ ਸੇਵਾ ਕਰਦਾ ਬੰਦਾ ਹੈ, ਉਹਨੂੰ ਉਹ ਚਾਰ ਦੀਵੇ ਦੇ ਦਿੰਦਾ। ਕਹਿੰਦਾ ਵੀ ਤੂੰ ਇਹ ਕਰ, ਇੱਕ ਦੀਵਾ ਜਗਾਈਂ, ਜਿੱਥੇ ਜਾ ਕੇ ਬੁਝ ਗਿਆ ਉੱਥੋਂ ਖਜ਼ਾਨਾ ਮਿਲੂਗਾ ਤੈਨੂੰ, ਧਰਤੀ ਪੱਟ ਕੇ ਦੇਖ ਲਈਂ, ਬੜਾ ਖਜ਼ਾਨਾ ਮਿਲੂਗਾ। ਕਹਿੰਦੇ ਫਿਰ ਇੰਜ ਕਰੀਂ, ਦੂਜਾ ਜਦੋਂ ਉਹ ਖਜ਼ਾਨਾ ਮੁੱਕ ਗਿਆ ਤਾਂ ਐਂ ਕਰੀਂ, ਦੂਜਾ ਦੀਵਾ ਲੈ ਕੇ ਚਲਾ ਜਾਈਂ ਤੇ ਜਿੱਥੇ ਉਹ ਜਾ ਕੇ ਬੁਝ ਗਿਆ ਉੱਥੋਂ ਤੈਨੂੰ ਸੋਨਾ ਹੀਰੇ ਮਿਲਣਗੇ, ਮੁੱਕਦੇ ਹੀ ਨਹੀਂ ਤੇਰੀ ਸਾਰੀ ਉਮਰ ਵਾਸਤੇ। ਫਿਰ ਕਹਿੰਦੇ ਜੇ ਉਹ ਵੀ ਤੂੰ ਮੁਕਾ ਲਿਆ ਤਾਂ ਐਂ ਕਰੀਂ, ਤੀਜਾ ਦੀਵਾ ਬਾਲ ਲਈਂ ਤੇ ਉੱਧਰ ਚਲਾ ਜਾਵੀਂ ਜਿੱਥੇ ਜਾ ਕੇ ਬੁਝ ਗਿਆ, ਤੇ ਉੱਥੋਂ ਪੱਟ ਲਈਂ ਤੇ ਉੱਥੋਂ ਵੀ ਤੈਨੂੰ ਬੇਸ਼ੁਮਾਰ ਧਨ ਦੌਲਤ ਮਿਲੂਗੀ। ਪਰ ਇੱਕ ਗੱਲ ਹੈ ਕਿ ਮੈਂ ਤੈਨੂੰ ਚੌਥਾ ਵੀ ਦਿੰਨਾ, ਚੌਥਾ ਦੀਵਾ ਨਾ ਬਾਲੀਂ। ਉੱਥੇ ਹੈ ਬਹੁਤ ਕੁਝ ਹੈ, ਹੈ ਬਹੁਤ ਕੁਝ ਹੈ ਉੱਥੇ, ਲੇਕਿਨ ਤੇਰੇ ਕੰਮ ਨਹੀਂ ਆਉਣੀ ਉਹ ਦੌਲਤ। ਲੇਕਿਨ ਜਦੋਂ ਲਾਲਚੀ ਮਨ ਹੁੰਦਾ ਨਾ ਬੰਦੇ ਦਾ, ਉਹ ਕਹਿੰਦਾ ਪਹਿਲਾਂ ਚੌਥਾ ਹੀ ਬਾਲਦੇ ਆਪਾਂ, ਪਹਿਲਾਂ ਚੌਥਾ ਹੀ ਬਾਲਦੇ, ਸ਼ਾਇਦ ਉੱਥੇ ਜ਼ਿਆਦਾ ਦੌਲਤ ਹੋਵੇ, ਸੰਤ ਨੇ ਆਪਦੇ ਕੋਲੇ ਰੱਖਣੀ ਹੋਵੇ ਗੱਲ ਉਹ। ਤਾਂ ਉਹ ਚੌਥਾ ਦੀਵਾ ਬਾਲਦਾ, ਜਾ ਕੇ ਜਿੱਥੇ ਬੁਝਦਾ ਹੈ, ਉਹ ਦੇਖਦਾ ਉੱਥੇ ਬਹੁਤ ਵੱਡਾ ਮਹਿਲ, ਬਹੁਤ ਹੀਰੇ ਜਵਾਹਰ, ਪੈਸਾ, ਸੋਨਾ ਪਿਆ ਹੈਗਾ। ਉਹ ਕਹਿੰਦਾ ਵੀ ਦੇਖਿਆ, ਸੰਤ ਨੇ ਝੂਠ ਬੋਲਿਆ ਸੀਗਾ ਕਿ ਮੈਂ ਹੁਣ ਆਹ ਇਹਦਾ ਮਾਲਕ ਮੈਂ ਹੈਗਾ। ਸੰਤ ਮੈਨੂੰ ਚਾਹੁੰਦਾ ਸੀਗਾ ਕਿ ਇਹ ਮੈਂ ਨਾ ਦੇਖਾਂ। ਲੇਕਿਨ ਉੱਥੇ ਕੀ ਹੁੰਦਾ ਕਿ ਇੱਕ ਬੰਦਾ ਕਹਿੰਦੇ ਇੱਕ ਚੱਕੀ ਚਲਾ ਰਿਹਾ। ਉਹ ਕਹਿੰਦਾ ਮਾੜਾ ਜਿਹਾ ਇੰਜ ਕਰੀਂ ਯਾਰ, ਚੱਕੀ ਚਲਾਈਂ, ਮੈਂ ਥੱਕਿਆ ਪਿਆ ਹੈਗਾ, ਫਿਰ ਮੈਂ ਤੇਰੇ ਵਾਸਤੇ ਹੋਰ ਦਰਵਾਜ਼ੇ ਵੀ ਖੋਲ੍ਹਦਾ, ਹਜੇ ਹੋਰ ਵੀ ਬਹੁਤ ਕੁਝ ਹੈ ਇੱਥੇ, ਮਹਿਲ ਬਹੁਤ ਵੱਡਾ ਹੈਗਾ। ਉਹ ਚੱਕੀ ਤੇ ਬਹਿੰਦਾ, ਫਿਰ ਉਹ ਬੰਦਾ ਹੱਸਦਾ, ਜਿਹਦੀ ਚੱਕੀ ਉਹ ਪਹਿਲਾਂ ਚਲਾ ਰਿਹਾ ਸੀ, ਉਹ ਹੱਸਦਾ ਤਾੜੀ ਮਾਰ ਕੇ, ਕਹਿੰਦਾ ਇਸੇ ਲਾਲਚ ਵਿੱਚ ਮੈਂ ਵੀ ਆਇਆ ਸੀਗਾ। ਹੁਣ ਜੇ ਤੂੰ ਇਹ ਚੱਕੀ ਗੇੜਨੀ ਬੰਦ ਕਰਤੀ, ਉਸੇ ਵੇਲੇ ਤੇਰਾ ਇਹ ਮਹਿਲ ਉੱਪਰ ਡਿੱਗ ਪੈਣਾ ਤੇ ਤੂੰ ਮਰ ਜਾਣਾ। ਇਹ ਤੈਨੂੰ ਚੱਕੀ ਐ ਚਲਾਉਣੀ ਹੀ ਪੈਣੀ। ਉਹ ਕਹਿੰਦਾ ਫਿਰ ਮੇਰਾ ਖਹਿੜਾ ਕਿਵੇਂ ਛੁੱਟੂਗਾ? ਉਹ ਕਹਿੰਦਾ ਜਦੋਂ ਤੇਰੇ ਵਰਗਾ ਕੋਈ ਹੋਰ ਪਾਗਲ ਆਇਆ, ਉਦੋਂ ਖਹਿੜਾ ਛੁੱਟੂਗਾ। ਸੋ ਉਸ ਚੱਕੀ ਦੇ ਗੇੜ 'ਚ ਪਏ ਹੋਏ ਆ, ਹਰ ਬੰਦਾ ਚੱਕੀ ਚਲਾ ਰਿਹਾ ਹੈਗਾ। ਉਹ ਪਦਾਰਥ, ਉਹ ਪੈਸਾ, ਉਹ ਲੋਭ ਇੰਨਾ ਜ਼ਿਆਦਾ ਹੈਗਾ ਸਾਡੇ ਅੰਦਰ ਕਿ ਅਸੀਂ ਕਦੇ ਵਰਤਦੇ ਨਹੀਂ ਗੇ। ਅਸੀਂ ਵਰਤਣ ਵਾਸਤੇ ਨਹੀਂ ਚੀਜ਼ਾਂ ਲੈਂਦੇ ਉਹ, ਅਸੀਂ ਆਸ-ਪਾਸ ਦੇਖ ਰਹੇ ਹਾਂ ਤੇ ਚੱਕੀ ਚਲਾ ਰਹੇ ਹੈਗੇ ਹਾਂ। ਹੁਣ ਆਪ ਦੇਖ ਲਾਂਗੇ ਆਪਾਂ ਵੀ ਕਿਹੜੀ ਕਿਹੜੀ ਚੱਕੀ ਚਲਾਈ ਜਾਂਦੇ ਆ। ਕਦੇ ਦੇਖਣਾ, ਕਦੇ ਵਿਚਾਰ ਕਰਨਾ ਕਿ ਅਸੀਂ ਜਿਹੜੀ ਚੱਕੀ ਚਲਾ ਰਹੇ ਹੈਗੇ, ਜਿਹੜਾ ਆਸੇ-ਪਾਸੇ ਅੰਬਾਰ ਲਾਏ ਹੋਏ ਨੇ, ਉਮਰਾਂ ਖਰਚ ਕੇ, ਸਵਾਸ ਖਰਚ ਕੇ, ਕੀ ਉਹ ਸਾਡੀ ਸਿੱਖਿਆ ਨੇ ਸਾਨੂੰ ਕੰਮ ਦਿੱਤਾ ਹੈ?